ਇਸ ਤਣਾਅ ਵਾਲੀ ਸਥਿਤੀ ਦੇ ਵਿੱਚ ਇੱਕ ਚਾਨਣ ਦੀ ਕਿਰਨ ਨਜ਼ਰ ਆਈ ਹੈ ਕਿ ਕਿਸਾਨ ਜਥੇਬੰਦੀਆਂ ਇਕਜੁੱਟ ਹੋਈਆਂ। ਕੱਲ੍ਹ ਮੋਗੇ ਦੇ ਵਿੱਚ ਜਿਹੜੀ ਮਹਾਪੰਚਾਇਤ ਸੀ, ਜਿਹਦੇ ਹਵਾਲੇ ਨਾਲ ਆਪਾਂ ਕੱਲ੍ਹ ਗੱਲ ਕਰ ਰਹੇ ਸੀ, ਉਸ ਮਹਾਪੰਚਾਇਤ ਦੇ ਵਿੱਚ ਅੱਠ ਮਤੇ ਪਾਏ। ਅੱਠ ਮਤੇ ਬਹੁਤ ਅਹਿਮੀਅਤ ਰੱਖਦੇ ਨੇ। ਸੰਕੇਤ ਮੋਗੇ ਚੋਂ ਹੀ ਦੇਤੇ ਐਸਕੇਐਮ ਨੇ ਕਿ ਅਸੀਂ ਬਈ ਹੁਣ ਇਕੱਠੇ ਹੋ ਕੇ ਲੜਾਂਗੇ। ਅੱਜ ਜਦੋਂ ਇਹ ਛੇ ਮੈਂਬਰੀ ਟੀਮ, ਜਿਹ 'ਚ ਬਲਬੀਰ ਸਿੰਘ ਰਾਜੇਵਾਲ ਹੋਰੀ ਵੀ ਸੀ, ਡਾਕਟਰ ਦਰਸ਼ਨਪਾਲ ਵੀ ਸੀ, ਜੋਗਿੰਦਰ ਸਿੰਘ ਉਗਰਾਹਾਂ ਵੀ ਸੀ, ਡਿਆਲ ਹੋਰੀ ਵੀ ਸੀ, ਸੋ ਸਾਰੇ ਜਦੋਂ ਇਹ ਇਕੱਠੇ ਹੱਥਾਂ 'ਚ ਹੱਥ ਪਾ ਕੇ ਤੇ ਪਿੱਛੇ ਇਹਨਾਂ ਦੇ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਖਨੌਰੀ ਬਾਰਡਰ ਤੇ ਜਿੱਥੇ ਬੈਰੀਕੇਟਿੰਗ ਹੈ ਉੱਥੋਂ ਪੈਦਲ ਤੁਰਿਆ, ਤਾਂ ਅੰਦੋਲਨ ਕਰ ਰਹੀਆਂ ਕਿਸਾਨਾਂ ਨੇ, ਅੰਦੋਲਨ ਕਰ ਰਹੀਆਂ ਧਿਰਾਂ ਨੇ ਇਹਨਾਂ ਦਾ ਖੁੱਲ੍ਹੇ ਮਨ ਨਾਲ ਸਵਾਗਤ ਕੀਤਾ, ਜੀ ਆਇਆਂ ਕਿਹਾ, ਜਲ ਪਾਣੀ ਛਕਾਇਆ।